ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਸੰਗ ਜੀਓ। ਆਓ, ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਆਪਾਂ ਬਚ ਸਕੀਏ। ਬੱਚਾ ਤਾਂ ਹੀ ਜਸਦਾ ਪਿਆਰਿਓ, ਜੇ ਸਾਡੇ ਪੱਲੇ ਕੁਝ ਰੱਬੀ ਗੁਣ ਹੋਣਗੇ ਤਾਂ। ਜੇ ਰੱਬੀ ਗੁਣ ਨਾ ਹੋਇਆ, ਫਿਰ ਇਸ ਦਾਅਵਾ ਨਹੀਂ ਕਰ ਸਕਦੇ, ਆਸ ਵੀ ਨਹੀਂ ਕਰ ਸਕਦੇ, ਦਾਅਵਾ ਤਾਂ ਦੂਰ, ਕਿ ਕਦੇ ਇਸ ਜਨਮ ਮਰਨ ਦੇ ਸਿਲਸਿਲੇ ਤੋਂ ਅਸੀਂ ਬਚ ਜਾਵਾਂਗੇ। ਬਹੁਤ ਔਖਾ ਹੈ। ਇਸ ਵਾਸਤੇ ਪਾਤਸ਼ਾਹ ਜੀ ਆਪਾਂ ਕਥਾ ਕਹਾਣੀਆਂ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ। ਪਾਤਸ਼ਾਹ, ਭਾਵੇਂ ਆਪਾਂ ਪਾਤਸ਼ਾਹ ਦੇ ਜੀਵਨ ਦੀ ਕਥਾ ਵਿਚਾਰ ਕਰ ਰਹੇ ਹਾਂ, ਪਰ ਇਹਦੇ ਵਿੱਚੋਂ ਰੱਬੀ ਗੁਣ ਸਾਨੂੰ ਬਹੁਤ ਮਿਲਦੇ ਆ। ਰੱਬੀ ਗੁਣ ਸਾਨੂੰ ਬਹੁਤ ਮਿਲਦੇ ਇਹਦੇ ਵਿੱਚੋਂ।
ਜੇ ਅਸੀਂ ਲਾਈਨ ਦੇ ਗਾਹਕ ਹੋਈਏ ਤਾਂ। ਦੇਖੋ, ਗਾਹਕ ਹੋਊਗਾ ਕਿਸੇ ਚੀਜ਼ ਦਾ ਤਾਂ ਉਹ ਭਾਲ ਕਰੂਗਾ। ਜੇ ਗਾਹਕ ਹੀ ਨਹੀਂ ਤੇ ਭਾਲ ਵੀ ਨਹੀਂ, ਉਦਮ ਨਹੀਂ ਕਰੂਗਾ। ਮੈਨੂੰ ਰੋਟੀ ਦੀ ਭੁੱਖ ਆ ਤੇ ਮੈਂ ਰੋਟੀ ਵਾਸਤੇ ਕੁਛ ਨਾ ਕੁਛ ਕਰੂੰਗਾ, ਭਾਲ ਕਰੂੰਗਾ ਰੋਟੀ ਦੀ। ਤੇ ਜੇ ਮੈਨੂੰ ਭੁੱਖ ਹੀ ਨਹੀਂ ਤੇ ਚੁੱਪ ਕਰਕੇ ਸੌਂ ਜਾਊਂਗਾ, ਆਰਾਮ ਕਰੂੰਗਾ। ਇਸ ਕਰਕੇ ਗਾਹਕ ਬਣਨਾ ਜ਼ਰੂਰੀ ਹੈ। ਜਿੱਦਣ ਸਾਨੂੰ ਭੁੱਖ ਲੱਗ ਗਈ ਰੱਬ ਦੇ ਨਾਂ ਦੀ ਤੇ ਸਮਝ ਆ ਗਈ ਕਿ ਰੱਬ ਦੇ ਨਾਮ ਤੋਂ ਬਗੈਰ ਛੁਟਕਾਰਾ ਨਹੀਂ, ਨਹੀਂ ਤਾਂ ਇਹ ਕੁੱਤੇ ਬਿੱਲਿਆਂ ਦੀ ਜੂਨੀ ਵਿੱਚ ਭਟਕਦੇ ਫਿਰਾਂਗੇ। ਜੇ ਪਿਆਰੋ ਬਚਣਾ ਇਹਨਾਂ ਕੁੱਤਿਆਂ ਬਿੱਲਿਆਂ ਦੀ ਜੂਨੀ ਵਿੱਚੋਂ ਤੇ ਕੁਝ ਨਾ ਕੁਝ ਤਾਂ ਕਰਨਾ ਪਊਗਾ ਨਾ। ਆਓ ਆਪਾਂ ਵਿਚਾਰ ਕਰ ਰਹੇ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ। ਪਾਤਸ਼ਾਹ ਉਸ ਪਹਾੜ ਤੇ ਬਿਰਾਜਮਾਨ ਸੀਗੇ ਜਿੱਥੇ ਜਿਹੜਾ ਪਹਾੜ ਸਾਰੇ ਸੋਨੇ ਦਾ ਸੀ, ਸੋਨੇ ਵਰਗਾ, ਤੇ ਅੰਮ੍ਰਿਤ ਫਲ ਜਿਸ ਪਹਾੜ ਤੇ ਕੇਵਲ ਇੱਕੋ ਹੀ ਪਹਾੜ ਸੀ ਉਹ ਜਿੱਥੇ ਅੰਮ੍ਰਿਤ ਫਲ ਲੱਗਦਾ। ਤੇ ਖਾਂਦੇ ਕੌਣ? ਬੰਦਾ ਨਹੀਂ ਜਾ ਕੇ ਖਾ ਸਕਦਾ ਉਸ ਪਹਾੜ ਤੇ। ਆਪਾਂ ਕੱਲ੍ਹ ਵੀ ਵਿਚਾਰ ਕਰਦੇ ਸੀ, ਬੰਦਾ ਉੱਥੇ ਜਾ ਹੀ ਨਹੀਂ ਸਕਦਾ। ਸਿੱਧ ਪੁਰਸ਼ ਜਾਂਦੇ ਆ ਤੇ ਸਿੱਧਾਂ ਪੁਰਸ਼ਾਂ ਵਾਸਤੇ ਉਹ ਅੰਮ੍ਰਿਤ ਦਾ ਫਲ ਜਿਹੜਾ ਨਾ ਉਸ ਧਰਤੀ ਤੇ ਅਕਾਲ ਪੁਰਖ ਵਾਹਿਗੁਰੂ ਨੇ ਲਾਇਆ। ਉਹ ਆਨੰਦ ਮਾਣਦੇ ਆ, ਕਿਉਂਕਿ ਪੰਜ ਭੂਤਕ ਦੇਹ ਜਿਹੜੀ ਆ ਗੰਦ ਨਾਲ ਭਰੀ ਹੋਈ ਹੈ ਤੇ ਜਾ ਨਹੀਂ ਸਕਦੀ ਉੱਥੋਂ ਤੱਕ, ਬਹੁਤ ਉੱਚਾ ਹੈ ਪਹਾੜ ਉਹ। ਉਹ ਤਾਂ ਜਿਹੜਾ ਪੌਣ ਰੂਪ ਹੋ ਕੇ ਉੱਡ ਸਕਦਾ ਹੈ ਉਹ ਹੀ ਜਾ ਸਕਦਾ ਉੱਥੇ, ਭਾਵੇਂ ਕੋਈ ਵੀ ਹੋਵੇ। ਸਿੱਧ ਜਿੰਨੇ ਸੀਗੇ ਤੇ ਪੌਣ ਰੂਪ ਹੋ ਕੇ ਜਾਂਦੇ ਸੀ। ਇਹ ਗੱਲ ਵੱਖਰੀ ਆ, ਅਸੀਂ ਕਹਿੰਦੇ ਬੁਢਾਪਾ ਆ ਗਿਆ, ਤੁਰਿਆ ਨਹੀਂ ਜਾਂਦਾ। ਬੁਢਾਪਾ ਆ ਗਿਆ, ਤੁਰਿਆ ਨਹੀਂ ਜਾਂਦਾ, ਦੌੜਿਆ ਨਹੀਂ ਜਾਂਦਾ।
ਤੇ ਤੁਸਾਂ ਸੁਣਿਆ ਹੋਊਗਾ ਭਰਥਰੀ ਨਾਥ ਦਾ ਨਾਮ, ਰਾਜ ਛੱਡ ਕੇ ਜੋਗੀ ਬਣ ਗਿਆ, ਗੋਰਖਨਾਥ ਦਾ ਚੇਲਾ ਬਣ ਗਿਆ। ਏਡਾ ਵੱਡਾ ਤਪ ਕੀਤਾ, ਦਸਵੇਂ ਦਵਾਰ ਸੁਰਤ ਚੜ੍ਹਾ ਲੈਣੀ, ਨਾਮ ਦੇ ਵਿੱਚ ਖੁੱਭ ਜਾਣਾ, ਨਾ ਇੱਧਰ ਨਾ ਉੱਧਰ। ਖੁੱਭਿਆ ਬੰਦਾ ਜਿਹੜਾ ਹੁੰਦਾ, ਉਹ ਇੱਧਰ ਉੱਧਰ ਹਿੱਲ ਨਹੀਂ ਸਕਦਾ। ਇੰਨਾ ਕੁ ਨਾਮ ਦੇ ਵਿੱਚ ਖੁੱਭ ਗਿਆ, ਹੁਣ ਹਿੱਲਿਆ ਨਹੀਂ ਜਾਂਦਾ ਕਿਸੇ ਪਾਸੇ। ਹੁਣ ਸੰਸਾਰ ਦੀ ਕੋਈ ਚਾਹ ਨਹੀਂ। ਤਪ ਕਰ ਕਰਕੇ ਦਸਵੇਂ ਦਵਾਰ ਸਵਾਸ ਚੜ੍ਹਾ ਚੜ੍ਹਾ ਕੇ ਆਪਣੀ ਉਮਰ ਇੰਨੀ ਵੱਡੀ ਵਧਾ ਲਈ। 1587 ਸਾਲ ਦੀ ਉਮਰ ਹੋਈ। ਅੱਜ ਦੇ ਪਿਆਰੋ 50, 60, 70, 80 ਇੱਥੇ ਤੱਕ ਜਾ ਕੇ ਬੰਦਾ ਸਮਾਪਤ ਹੋ ਜਾਂਦਾ ਹੈ, ਨਿਕਲ ਜਾਂਦੀ ਹੈ ਹਵਾ। 1500 ਸਾਲ, 1587 ਸਾਲ, ਐਡੀ ਵੱਡੀ ਉਮਰ। ਔਰ ਫਿਰ ਉਹਨਾਂ ਪਹਾੜਾਂ ਤੇ ਜਿੱਥੇ ਆਪਾਂ ਕਹਿੰਦੇ ਬੰਦਾ ਜਾ ਨਹੀਂ ਸਕਦਾ, ਉਹ ਕਿੱਦਾਂ ਜਾਂਦਾ ਸੀ? ਉਹ ਕਿਸ ਤਰ੍ਹਾਂ ਗਿਆ? ਉਹ ਪਵਨ ਰੂਪ ਹੋ ਕੇ ਗਿਆ। ਜਿੱਦਾਂ ਧੰਨ ਗੁਰੂ ਨਾਨਕ ਸਾਹਿਬ ਪਵਨ ਰੂਪ ਹੋ ਕੇ ਜਾਂਦੇ ਨਾ, ਇੱਦਾਂ ਉਹ ਵੀ ਪਵਨ ਰੂਪ ਹੋ ਕੇ ਜਾਂਦਾ। ਹੁਣ ਪਾਤਸ਼ਾਹ ਉਸ ਪਹਾੜ ਤੋਂ ਵਿਚਾਰ ਬਣਾ ਲਈ ਵੀ ਅੱਗੇ ਹੋਰ ਵਧਿਆ ਜਾਵੇ, ਅੱਗੇ ਹੋਰ ਵਧਿਆ ਜਾਵੇ। ਹੁਣ ਪਾਤਸ਼ਾਹ ਜੀ ਮਹਾਰਾਜ ਉੱਥੋਂ ਅਗਲੇ ਪਰਬਤ ਤੇ, ਅਗਲੇ ਪਹਾੜ ਤੇ ਗਏ। ਉਹ ਪਹਾੜ ਕਿਹੋ ਜਿਹਾ ਸੀ? ਉਹ ਪਹਾੜ ਕੇਵਲ ਪਿਆਰੋ ਕੱਚੀ ਬਰਫ਼ ਦਾ, ਜਿੱਦਾਂ ਰੂੰ ਨਹੀਂ ਹੁੰਦਾ, ਰੂੰ, ਨਰਮੇ ਕਪਾਹ ਦਾ ਰੂੰ ਹੁੰਦਾ ਜੇ, ਕਿੰਨਾ ਫੁੱਲਿਆ ਹੁੰਦਾ, ਬਸ ਕੇਵਲ ਫੁਲਾਵਟ ਸੀ। ਉਹਨੂੰ ਸਿਰ ਗਿਰ ਕਹਿੰਦੇ ਸੀ। ਉੱਥੇ ਤੁਰਿਆ ਨਹੀਂ ਸੀ ਜਾਂਦਾ, ਉੱਥੇ ਤੁਰਿਆ ਨਹੀਂ ਸੀ ਜਾਂਦਾ। ਉੱਥੇ ਪਵਨ ਰੂਪ ਹੋ ਕੇ ਉੱਡਦੇ ਸਾਰੇ, ਤੁਰਿਆ ਨਹੀਂ ਸੀ ਜਾਂਦਾ ਤੇ ਖੁੱਭ ਜਾਂਦੇ। ਜੇ ਤੁਰਨ ਦਾ ਯਤਨ ਕੋਈ ਕਰਦਾ ਨਾ ਤਾਂ ਖੁੱਭ ਜਾਂਦਾ।
ਪਾਂਡਵ ਪੰਜ ਭਰਾ ਤੁਸੀਂ ਸੁਣੇ ਹੋਏ, ਦ੍ਰੋਪਦੀ ਸੁਣੀ, ਉਹ ਪੰਜੇ ਭਰਾ ਉਸ ਪਹਾੜ ਤੇ ਗਏ, ਉਸ ਪਹਾੜ ਤੇ ਗਏ। ਤੇ ਯੁਧਿਸ਼ਠਿਰ ਨੂੰ ਛੱਡ ਕੇ ਚਾਰੇ ਭਰਾ ਤੇ ਦ੍ਰੋਪਦੀ ਉੱਥੇ ਗਲ ਕੇ ਮਰ ਗਏ, ਖੁੱਭ ਗਏ, ਬਸ ਗਲ ਕੇ ਮਰ ਗਏ, ਮਰ ਗਏ ਉੱਥੇ। ਕੇਵਲ ਯੁਧਿਸ਼ਠਿਰ ਜਿਹੜਾ ਸੀ ਉਹ ਸੱਚ ਨਾਲ ਜੁੜਿਆ ਸੀ। ਵੱਡਾ ਭਰਾ ਯੁਧਿਸ਼ਠਿਰ ਉਹ ਸੱਚ ਨਾਲ ਜੁੜਿਆ ਸੀਗਾ, ਉਹ ਉੱਥੋਂ ਪਾਰ ਹੋਇਆ। ਤੇ ਪਾਂਡਵ ਚਾਰ ਭਰਾ ਤੇ ਦ੍ਰੋਪਦੀ ਉੱਥੇ ਹੀ ਗਲ ਗਏ, ਨਹੀਂ ਉਸ ਪਹਾੜ ਵਿੱਚੋਂ ਨਿਕਲ ਸਕੇ। ਨਜ਼ਾਰੇ ਦੀ ਗੱਲ ਇਹ, ਉੱਥੇ ਕਬੀਰ ਸਾਹਿਬ ਵੀ ਗਏ, ਉੱਥੇ ਰਵਿਦਾਸ ਸਾਹਿਬ ਵੀ ਗਏ। ਬਸ ਜਿਹੜੇ ਪੌਣ ਹਾਰੀ ਸੀਗੇ, ਪੌਣ ਹਾਰੀ ਤੇ ਪੌਣ ਵਿੱਚ ਉੱਡਣ ਵਾਲੇ, ਉਹ ਇੱਥੋਂ ਪਾਰ ਹੋ ਸਕੇ। ਹੁਣ ਇੱਥੇ ਜ਼ਿਆਦਾ ਚਿਰ ਨਹੀਂ ਰੁਕੇ ਪਾਤਸ਼ਾਹ, ਕੇਵਲ ਦਰਸ਼ਨ ਕਰਾਏ ਤੇ ਦੱਸਿਆ ਇਸ ਪਹਾੜ ਬਾਰੇ। ਕਿਹਨੂੰ ਦੱਸਿਆ? ਭਾਈ ਮਰਦਾਨਾ ਜੀ ਨੂੰ। ਮਰਦਾਨਾ ਜੀ ਨੇ ਪੁੱਛ ਲਿਆ ਵੀ ਜੇ ਤੂੰ ਤੁਰਿਆ ਨਹੀਂ ਜਾਂਦਾ ਤੇ ਫਿਰ ਭਗਤ ਕਬੀਰ ਸਾਹਿਬ ਤੇ ਫਰੀਦ ਰਵਿਦਾਸ ਸਾਹਿਬ ਕਿੱਦਾਂ ਆਏ ਤੇ ਯੁਧਿਸ਼ਠਿਰ ਤੋਂ ਕਿਵੇਂ ਪਾਰ ਹੋ ਗਿਆ? ਪਾਤਸ਼ਾਹ ਕਹਿਣ ਲੱਗੇ, ਇਹ ਨਾਮ ਦੀ ਸ਼ਕਤੀ। ਪਾਤਸ਼ਾਹ ਕਹਿੰਦੇ, ਹੁਣ ਪਾਤਸ਼ਾਹ ਨੂੰ ਕਹਿਣ ਲੱਗਾ ਮਰਦਾਨਾ, ਕਹਿਣ ਲੱਗਾ, ਪਾਤਸ਼ਾਹ ਜੀ, ਹੁਣ ਇੱਥੇ ਖਾਣ ਨੂੰ ਤਾਂ ਕੁਝ ਹੈ ਨਹੀਂ, ਖਾਣਾ ਪਰ ਕੋਈ ਭੁੱਖ ਨਹੀਂ ਸੀ ਸਤਾਉਂਦੀ। ਸੱਚ ਹੈ, ਮਰਦਾਨੇ ਨੂੰ ਭੁੱਖ ਨਹੀਂ ਸੀ ਸਤਾਉਂਦੀ। ਭੁੱਖ ਤੇ ਕਾਰਨ ਬਣ ਜਾਂਦਾ ਸੀ, ਕਿਸੇ ਨੂੰ ਤਾਰਨ ਜਾਣਾ ਸੀ, ਕਿਸੇ ਦਾ ਭਲਾ ਕਰਨਾ ਸੀ, ਕਿਸੇ ਨੂੰ ਜੀਵਨ ਜਾਚ ਦੱਸਣੀ ਸੀ, ਤੇ ਉਹ ਬਹਾਨਾ ਬਣਾ ਕੇ ਉੱਥੇ ਜਾਣਾ, ਭੁੱਖ ਦਾ ਆਹ ਕਾਰਨ ਹੁੰਦਾ ਸੀ। ਤੇ ਕਈ ਕਈ ਦਿਨ ਜਿਹੜਾ ਸੀ ਉਹ ਧੰਨ ਗੁਰੂ ਨਾਨਕ ਸਾਹਿਬ ਦੇ ਨਾਲ ਚੱਲਦਾ ਸੀ ਤੇ ਭੁੱਖਾ ਬੜਾ ਚੱਲਦਾ ਸੀ।
ਤੇ ਮਿੱਤਰਾਂ ਵਾਲੀ ਗੱਲ ਸੀ, ਭਰਾਵਾਂ ਵਾਲੀ ਗੱਲ। ਹੱਸਦੇ ਕਹਿਣਾ, ਬਾਬਾ ਰੋਟੀ ਨਹੀਂ ਖਵਾਉਣੀ, ਕਈ ਦਿਨ ਹੋ ਗਏ ਹੁਣ ਤਾਂ। ਤੇ ਸੀ ਤੂੰ ਤਾਂ ਰੱਬ ਦੇ ਨਾਮ ਦੇ ਨਾਲ ਰੱਜਿਆ ਰਹਿਣਾ ਏ, ਤੇ ਸਾਡੇ ਕੋਲ ਤਾਂ ਇੰਨੀ ਭਗਤੀ ਨਹੀਂ ਹੈਗੀ ਜਿਹਦੇ ਨਾਲ ਸਾਨੂੰ ਵੀ ਇਹ ਸੰਤੋਸ਼ ਆ ਜਾਵੇ, ਸਾਨੂੰ ਵੀ ਭੁੱਖ ਨਾ ਲੱਗੇ। ਸਾਡੇ ਸਰੀਰ ਨੂੰ ਤੇ ਭੁੱਖ ਲੱਗਦੀ ਏ, ਪੇਟ ਮੰਗਦਾ ਏ ਰੋਟੀ। ਤੂੰ ਤਾਂ ਕਈ ਭਾਵੇਂ ਮਹੀਨੇ ਨਾ ਖਾਵੇਂ, ਸਾਰੀ ਉਮਰ ਨਾ ਖਾਵੇਂ, ਤੇ ਸਾਨੂੰ ਤਾਂ ਕਦੇ ਖਵਾ ਦੇਗਾ ਰੋਟੀ। ਇੱਕ ਵਿਚਾਰ ਆ ਗਈ ਮਨ ਵਿੱਚ। ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਜੀ, ਧਰੂ ਦਾ ਨਾਮ ਬੜਾ ਪ੍ਰਚਲਿਤ ਹੈ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਰਦਾਨਿਆ, ਗੱਲ ਸੂਰਜ ਦੀ ਚੱਲੀ, ਚੰਦਰਮਾ ਦੀ ਚੱਲੀ, ਫਿਰ ਧਰੂ ਤੱਕ ਪਹੁੰਚਣਾ। ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਜੀ, ਚੰਦਰਮਾ ਕਿੱਥੇ ਆ? ਅੱਗੇ ਚੰਦਰਮਾ ਰੋਜ਼ ਦੀਂਹਦਾ ਸੀਗਾ, ਹੁਣ ਚੰਦਰਮਾ ਕਿੱਥੇ ਆ? ਧੰਨ ਗੁਰੂ ਨਾਨਕ ਸਾਹਿਬ ਲੱਗੇ ਕਹਿੰਦੇ, ਮਰਦਾਨਿਆ, ਉਹ ਤੇ ਬਹੁਤ ਥੱਲੇ ਰਹਿ ਗਿਆ ਚੰਦਰਮਾ। ਅੱਜ ਸਾਡੇ ਸਾਇੰਸਦਾਨ ਜਿਹੜੇ ਉਹ ਚੰਦਰਮਾ ਤੇ ਪਹੁੰਚ ਗਏ, ਬੜੇ ਡਾਂਗਾਂ ਮਾਰਦੇ ਆ, ਬਹੁਤ ਬੜੀ ਉੱਚੀ ਡੀਂਗਾਂ ਮਾਰਦੇ ਆ। ਅਸੀਂ ਚੰਦਰਮਾ ਤੇ ਪਹੁੰਚ ਗਏ, ਅਸੀਂ ਮੰਗਲ ਤੇ ਪਹੁੰਚ ਗਏ। ਤੇ ਮਰਦਾਨਾ ਕਹਿਣ ਲੱਗਾ, ਪਾਤਸ਼ਾਹ, ਚੰਦਰਮਾ ਦੀਂਹਦਾ ਨਹੀਂ ਕਿਤੇ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਚੰਦਰਮਾ ਤੇ ਬਹੁਤ ਥੱਲੇ ਰਹਿ ਗਿਆ ਮਰਦਾਨਿਆ, ਆਪਾਂ ਤਾਂ ਬਹੁਤ ਉੱਤੇ ਆ ਗਏ। ਫਿਰ ਦੂਜਾ ਸਵਾਲ ਮਰਦਾਨੇ ਨੇ ਹੋਰ ਗੱਲ ਪੁੱਛ ਲਈ, ਕਹਿਣ ਲੱਗਾ, ਨਾ ਤੇ ਸੂਰਜ ਦੀਂਹਦਾ ਸਾਨੂੰ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਸੂਰਜ ਤੋਂ ਵੀ ਬਹੁਤ ਉੱਚਾ ਆ ਗਏ ਹਾਂ। ਫਿਰ ਤਾਰਿਆਂ ਬਾਰੇ ਪੁੱਛਣ ਲੱਗ ਗਿਆ, ਪਾਤਸ਼ਾਹ ਜੀ, ਤਾਰੇ ਦੀਂਹਦੇ ਆ, ਉਹ ਅਜੇ ਦਿਸ ਰਹੇ ਆ ਸਾਰੇ ਸੰਸਾਰ ਨੂੰ ਆਪਾਂ ਦੀਂਹਦੇ ਆ ਤਾਰੇ। ਉਹ ਮਰਦਾਨਾ ਕਹਿੰਦੇ, ਤਾਰੇ ਦੀਂਹਦੇ ਆ। ਤੇ ਪਾਤਸ਼ਾਹ ਕਹਿੰਦੇ, ਇਹਨਾਂ ਦੀ ਆਪੋ ਆਪਣੀ ਧਰਤੀ ਆ, ਆਪੋ ਆਪਣਾ ਟਿਕਾਣਾ ਹੁੰਦਾ, ਇਹਨਾਂ ਦਾ ਇੱਕੋ ਜਿਹਾ ਆਕਾਰ ਨਹੀਂ ਸਾਰਿਆਂ ਦਾ, ਕੋਈ ਵੱਡਾ ਹੈ, ਕੋਈ ਛੋਟਾ ਹੈ, ਕੋਈ ਉਹਦੋਂ ਵੱਡਾ ਹੈ, ਕੋਈ ਉਹਦੋਂ ਛੋਟਾ ਹੈ। ਇਹਨਾਂ ਦਾ ਇੱਕੋ ਜਿਹਾ ਆਕਾਰ ਨਹੀਂ ਤਾਰਿਆਂ ਦਾ, ਕੋਈ ਨੀਵਾਂ ਹੈ, ਕੋਈ ਉੱਚਾ ਹੈ।
ਤੇ ਮਰਦਾਨੇ ਨੇ ਫਿਰ ਇਹ ਗੱਲ ਕਹਿ ਦਿੱਤੀ, ਕਹਿਣ ਲੱਗਾ, ਪਾਤਸ਼ਾਹ ਜੀ, ਤਾਰੇ ਹੋਰ ਇੰਨੇ ਉੱਚੇ ਆ ਤੇ ਇਹਨਾਂ ਦੇ ਆਪੋ ਆਪਣੇ ਦੇਸ਼ ਆ, ਤੇ ਫਿਰ ਤਾਰਿਆਂ ਵਿੱਚ ਤੇ ਧਰੂ ਤਾਰਾ ਵੀ ਆਉਂਦਾ, ਤਾਰਿਆਂ ਵਿੱਚ ਤੇ ਧਰੂ ਤਾਰਾ ਵੀ ਆਉਂਦਾ ਹੈ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਤੈਨੂੰ ਉਹਨੂੰ ਬਣਾ ਲਿਆਵਾਂਗੇ। ਧਰੂ ਨੇ ਪਿਆਰਿਓ ਮਤਰੇਈ ਮਾਂ ਦੇ ਬਦਸਲੂਕੀ ਦੇ ਨਾਲ ਮਨ ਤੇ ਜਦੋਂ ਠੋਕਰ ਲੱਗੀ ਨਾ, ਪਿਤਾ ਦੀ ਗੋਦ ਵਿੱਚੋਂ ਕੱਢ ਦਿੱਤਾ, ਪਿਤਾ ਦਾ ਪਰਿਵਾਰ ਨਾ ਮਿਲਿਆ। ਤੇ ਧਰੂ ਕਹਿਣ ਲੱਗਾ, ਧਰੂ ਦੀ ਮਾਤਾ ਨੇ ਕਹਿ ਦਿੱਤਾ, ਪੁੱਤਰ ਗੁੱਸਾ ਨਾ ਕਰ, ਮਤਰੇਈਆਂ ਮਾਵਾਂ ਏਦਾਂ ਹੀ ਕਰਦੀਆਂ ਹੁੰਦੀਆਂ ਨੇ। ਹੈ ਤਾਂ ਮੈਂ ਰਾਣੀ। ਪੁੱਛਿਆ ਸੀ ਵੀ ਤੂੰ ਰਾਣੀ ਹੈ ਕਿ ਦਾਸੀ ਹੈ? ਵੀ ਮੇਰੇ ਬਾਪ ਦੀ ਗੋਦੀ ਚੋਂ ਕੱਢਿਆ, ਕੱਢ ਕੇ ਬਾਹਰ ਮੈਨੂੰ ਸੁੱਟਿਆ ਹੋਵੇ, ਫਿਰ ਇਹਦਾ ਮਤਲਬ ਹੈ ਵੀ ਤੂੰ ਰਾਣੀ ਨਹੀਂ ਹੋ ਸਕਦੀ। ਉਹ ਕਹਿੰਦੀ, ਹੈ ਤਾਂ ਮੈਂ ਰਾਣੀ, ਹੈ ਤਾਂ ਮੈਂ ਰਾਣੀ, ਪਰ ਭਗਤੀ ਨਹੀਂ ਕੀਤੀ, ਇਸ ਕਰਕੇ ਮੈਨੂੰ ਸਤਿਕਾਰ ਨਹੀਂ ਮਿਲਿਆ। ਉਹਦੇ ਪਿਛਲੇ ਭਗਤੀ, ਮਤਰੇਈ ਮਾਂ ਦੀ ਪਿਛਲੇ ਭਗਤੀ, ਜਨਮ ਦੀ ਭਗਤੀ ਸੀ, ਉਹ ਰਾਣੀ ਕੁਹਾ ਰਹੀ। ਮੈਂ ਭਗਤੀ ਇੰਨੀ ਨਹੀਂ ਕੀਤੀ। ਰਾਣੀ ਤਾਂ ਜ਼ਰੂਰ ਬਣ ਗਈ, ਰਾਜੇ ਨਾਲ ਵਿਆਹੀ ਗਈ, ਪਰ ਭਗਤੀ ਨਹੀਂ ਸੀ ਮੇਰੇ ਪੱਲੇ। ਕੁਝ ਭਗਤੀ ਦੇ ਕਾਰਨ ਤੇ ਬਣ ਗਈ ਰਾਣੀ, ਪਰ ਉਹਨੇ ਆਪਣੇ ਪਤੀ ਦੇ ਮੈਂ ਨਜ਼ਦੀਕ ਨਹੀਂ ਹੋ ਸਕੀ। ਫਿਰ ਬੱਚਾ ਸੀਗਾ, ਪੁੱਛ ਲਿਆ ਫਿਰ ਵੀ ਭਗਤੀ ਕਰਦਾ ਕੀ ਮਿਲਦਾ? ਤੇ ਮਾਂ ਨੇ ਇਹ ਗੱਲ ਕਹਿ ਦਿੱਤੀ, ਕਹਿਣ ਲੱਗੀ, ਭਗਤੀ ਕਰਕੇ ਰਾਜ ਮਿਲਦਾ ਹੈ। ਆ ਤੇਰੇ ਰਾਜ ਬਾਪ ਦੀ ਭਗਤੀ ਹੈ ਤੇ ਤਾਂ ਹੀ ਰਾਜ ਤੇ ਬੈਠਾ ਹੈ। ਤੇਰੀ ਮਤਰੇਈ ਮਾਂ ਦੀ ਭਗਤੀ ਹੈ ਤਾਂ ਹੀ ਉਹਨੇ ਤੇਰੇ ਬਾਪ ਦੀ ਗੋਦ ਚੋਂ ਕੱਢ ਕੇ ਤੈਨੂੰ ਪਾਸੇ ਕੀਤਾ। ਕਹਿੰਦਾ ਫਿਰ ਮੈਂ ਵੀ ਭਗਤੀ ਕਰੂੰ, ਮੈਂ ਵੀ ਭਗਤੀ ਕਰੂੰਗਾ। ਵੈਸੇ ਇੱਕ ਦੋ ਵਾਰੀ ਕਿਹਾ ਮਾਂ ਨੇ, ਮਮਤਾ ਹੁੰਦੀ ਨਾ ਪੁੱਤਰ ਦੇ ਨਾਲ, ਕਹਿਣ ਲੱਗੀ, ਤੂੰ ਬੱਚਾ ਅਜੇ, ਜੰਗਲ ਵਿੱਚ ਬਹੁਤ ਖਤਰਨਾਕ ਜਾਨਵਰ ਹੁੰਦੇ ਆ, ਜੰਗਲ ਵਿੱਚ ਬਹੁਤ ਖਤਰੇ ਪੈਦਾ ਹੁੰਦੇ ਆ। ਕਹਿੰਦਾ ਮਾਂ ਕੁਝ ਹੋਵੇ, ਕਿੰਨੇ ਖਤਰੇ ਪੈਦਾ ਹੋਣ, ਜਿਹਦੀ ਮੈਂ ਭਗਤੀ ਕਰੂੰਗਾ ਉਹ ਮੈਨੂੰ ਖਤਰਿਆਂ ਤੋਂ ਬਚਾਊ ਨਾ। ਚੱਲ ਪਿਆ ਘਰੋਂ। ਅੱਗੇ ਨਾਰਦ ਮਿਲ ਗਿਆ, ਨਾਰਦ ਮਿਲ ਗਿਆ ਅੱਗੇ। ਨਾਰਦ ਨੇ ਕਿਹਾ ਬੱਚਾ ਕਿੱਥੇ ਚੱਲਿਆ? ਕਹਿੰਦਾ ਭਗਤੀ ਕਰਨ ਚੱਲਿਆ। ਅਸੀਂ ਹੁਣ ਕਹਿੰਦੇ ਵੀ ਗੁਰੂ ਤੋਂ ਬਗੈਰ ਭਗਤੀ ਪ੍ਰਵਾਨ ਨਹੀਂ ਹੁੰਦੀ। ਹੁਣ ਬੱਚਾ ਨਿੱਕਾ ਜਿਹਾ ਬੱਚਾ ਹੈ, ਉੱਥੇ ਫਿਰ ਕੀਤੀ ਤਾਂ ਖੁਦ ਖੁਦਾ ਨੇ ਮੱਤ ਉਹਦੀ ਵੀ ਮੇਰੀ ਭਗਤੀ ਵਾਸਤੇ ਮੈਨੂੰ ਮਿਲਣ ਵਾਸਤੇ ਆ ਰਿਹਾ ਹੈ। ਹੁਣ ਵਿਚੋਲਾ ਬਣਾ ਲਿਆ ਨਾਰਦ। ਨਾਰਦ ਨੇ ਫਿਰ ਗੁਰਦਕਸ਼ਾ ਦਿੱਤੀ, ਸ਼ਬਦ ਦਿੱਤਾ, ਉਹਦਾ ਮੰਤਰ ਪੜ੍ਹਿਆ। ਤਾਂ ਪਹਿਲੇ ਤਾਂ ਗੁਰੂ ਨਾਨਕ, ਪਹਿਲੇ ਨਾਰਦ ਨੇ ਵੀ ਰੋਕਿਆ ਵੀ ਭਗਤੀ ਕਰਨੀ ਬਹੁਤ ਔਖੀ ਆ, ਜੰਗਲ ਵਿੱਚ ਖਤਰਾ ਬਹੁਤ ਆ, ਤੇ ਤੂੰ ਚਲੇ ਜਾ, ਵਾਪਸ ਚਲੇ ਜਾ, ਮੈਂ ਤੇਰੇ ਬਾਪ ਨੂੰ ਕਹਿ ਕੇ ਅੱਧਾ ਰਾਜ ਦਵਾ ਦਿੰਦਾ। ਅੱਧਾ ਰਾਜ ਦੇਣ ਨੂੰ ਮੰਨ ਵੀ ਗਿਆ ਉਹਦਾ ਬਾਪ ਵੀ ਮੈਂ ਅੱਧਾ ਰਾਜ ਦੇਣਾ। ਉਹ ਕਹਿੰਦਾ ਇਹ ਤਾਂ ਮੈਂ ਭਗਤੀ ਕਰਨ ਚੱਲਿਆ ਹੀ ਹਾਂ, ਅੱਧਾ ਰਾਜ ਮਿਲ ਗਿਆ, ਮਿਲਦਾ ਏ, ਤੇ ਫਿਰ ਇਹ ਮਾੜੇ ਰਾਜ ਦਾ ਕੀ ਕਰਨਾ ਹੈ? ਰਾਜ ਲਵਾਂਗੇ ਤਾਂ ਚੰਗਾ ਲਵਾਂਗੇ। ਫਿਰ ਪੈਰੋਂ ਨੇ ਜਿਸ ਧਰਤੀ ਤੇ ਜਾ ਕੇ ਧਰੂ ਟਿਕਿਆ ਭਗਤੀ ਕਰਕੇ, ਅੱਜ ਵੀ ਉਹ ਧਰੂ ਦੇ ਨਾਂ ਤੇ ਮਸ਼ਹੂਰ ਆ, ਅੱਜ ਵੀ ਲੋਕ ਯਾਦ ਕਰਦੇ ਆ। ਆਹ ਧਰੂ ਤਾਰਾ ਉੱਥੋਂ ਦਾ ਰਾਜ ਕੀਤਾ ਫਿਰ ਉਹਨੇ। ਤੇ ਫਿਰ ਰਾਜ ਕਹਿੰਦਾ ਕਿਹੋ ਜਿਹਾ ਕਰਨਾ ਹੈ? ਜਿੱਥੇ ਦਵੈਤ ਨਾ ਹੋਵੇ, ਜਿੱਥੇ ਕਾੜਾ ਸਾੜਾ ਨਾ ਹੋਵੇ, ਜਿੱਥੇ ਕੋਈ ਦੁੱਖ ਨਾ ਹੋਵੇ, ਜਿੱਥੇ ਪਰਜਾ ਦੁਖੀ ਨਾ ਹੋਵੇ, ਜਿੱਥੇ ਕਿਸੇ ਕਿਸਮ ਦਾ ਹੰਕਾਰ ਕਰਕੇ ਕਿਸੇ ਨੂੰ ਦੁੱਖ ਨਾ ਦਿੱਤਾ ਜਾਵੇ, ਇਹੋ ਜਿਹਾ ਰਾਜ ਕਰਨਾ। ਤੇ ਇਹੋ ਜਿਹਾ ਰਾਜ ਕੀਤਾ। ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉੱਥੇ ਲੈ ਕੇ ਗਏ ਧਰੂ ਦੇ ਕੋਲ। ਸਮਾਂ ਹੋ ਗਿਆ, ਪਾਤਸ਼ਾਹ ਕਿਰਪਾ ਕਰੇ।
ਅੱਗੇ ਪਾਤਸ਼ਾਹ ਕਿੱਥੇ ਜਾਂਦੇ ਨੇ, ਕਿਹਦਾ ਭਲਾ ਕਰਦੇ ਨੇ, ਅਗਲੀ ਜੋ ਵਿਚਾਰ ਪਾਤਸ਼ਾਹ ਆਪਾਂ ਨੂੰ ਬਖਸ਼ਣਗੇ ਕੱਲ੍ਹ ਨੂੰ, ਉਹ ਆਪਾਂ ਕੱਲ੍ਹ ਨੂੰ ਕਰ ਦਾਂਗੇ। ਆਓ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।